ਉਹ ਠੀਕ ਹੈ, ਠੀਕ ਆ। ਓਏ ਬਾਅਦ ਚ ਗੱਲ ਕਰਦਾ, ਬਾਪੂ ਆ ਯਾਰ ਘਰੇ। ਠੀਕ ਆ, ਬਾਏ ਬਾਏ, ਲਵ you.
ਉਹ ਕੰਮ ਦਾ ਡੱਕਾ ਤੋੜ ਲਿਆ ਕਰ।
ਕੀ ਯਾਰ ਬਾਪੂ, ਉਹੀ ਮਰੀ ਨਾ ਬਾਪੂ ਯਾਰ।
ਉਹ ਖੇਤ ਆਪਣੀ ਪਾਣੀ ਦੀ ਵਾਰੀ ਐ।
ਉਹ ਪਾਣੀ ਦੀ ਵਾਰ ਨੂੰ ਬਹੱਤਰ ਕਿੱਲੇ ਬਾਪੂ, ਇੱਕ ਤਾਂ ਕਿੱਲਾ ਯਾਰ ਲਾ ਲਾਂਗੇ।
ਤੇਰਾ ਮੈਂ ਕਰਦਾ ਪੱਕਾ ਇਲਾਜ।
ਉਹੀ ਕਰੀ ਜਾਣਾ ਬਾਪੂ ਯਾਰ।
ਅੱਜ ਕੱਲ ਦੇ ਯਾਰ ਜਵਾਕ ਕੰਮ ਹੀ ਨਹੀਂ ਕਰਦੇ ਹੈਗੇ, ਪਤਾ ਨਹੀਂ ਕੀ ਚਾਹੁੰਦੇ ਨੇ ਇਹ। ਕੰਮ ਦਾ ਜਮਾਂ ਡੱਕਾ ਤੋੜ ਕੇ ਖੁਸ਼ ਨਹੀਂ ਗਿਆ। ਤੇਰਾ ਮੈਂ ਕਰਦਾ ਕੋਈ ਤਵੀਤ ਕਰ ਪੱਕਾ ਇਲਾਜ ਫਿਰ ਅੱਜ।
ਉਹੀ ਮਰੀ ਨਾ, ਲਾ ਲਾਂਗੇ। ਕਿੱਡੀ ਗੱਲ ਆ, ਪਾਣੀ ਉਹ ਲਾ ਜਾਂਦੇ ਆ। ਉਹੀ ਮਰੀ ਜਾਂਦਾ ਰਹਿੰਦਾ ਬਾਪੂ ਯਾਰ। ਕਿੱਡੀ ਗੱਲ ਆ, ਲਾ ਆਉਂਦੇ ਆ ਪਾਣੀ ਦੱਸ। ਭੈਣ ਦੀ ਵਾਰੀ ਅੱਜ ਫੇਰ ਇਹ ਲਾਈ ਜਾਂਦਾ ਯਾਰ। ਬਾਰੀ ਤਾਂ ਸਾਡੀ ਸੀਗੀ, ਬਾਰੀ ਤਾਂ ਭੈਣ ਦੀ ਸਾਡੀ ਸੀ। ਜਗਦੇਵ, ਭੈਣ ਦੀ ਅੱਜ ਫੇਰ ਬਾਰੀ ਲਾਈ ਹੈ ਨਾ ਯਾਰ ਤੂੰ। ਪਹਿਲਾਂ ਦੀ ਪਹਿਲਾਂ ਤੁਸੀਂ ਬਾਰੀ ਲਾ ਲਈ ਯਾਰ ਸਾਡੀ। ਭੈਣ ਦੀ ਦੇਖ ਤਾਂ ਲਿਆ ਕਰੋ, ਸਾਡਾ ਸੁੱਕਾ ਪਿਆ ਯਾਰ।
ਓ ਬਾਈ, ਤੈਨੂੰ ਸੁਰਤ ਹੈਗੀ ਆ ਮਾੜੀ ਮੋਟੀ?
ਕੀ ਸੁਰਤ ਆ? ਬਾਰੀ ਤਾਂ ਸਾਡੀ ਆ ਯਾਰ।
ਤੇਰੀ ਕਾਹਦੀ ਵਾਰੀ ਆ? ਨਹਿਰਾਂ ਤਾਂ ਸੁੱਕੀਆਂ ਪਈਆਂ, ਕੱਸੀਆਂ ਤੇ ਪਾਣੀ ਨਹੀਂ ਹੈਗਾ। ਇਹ ਤਾਂ ਮੈਂ ਮੋਟਰ ਅੱਡੀ ਆ ਪਤੰਦਰ ਆਪਦੀ।
ਉਹ ਬਾਪੂ ਹੀ ਬਸ ਉਹੀ ਮਰੀ ਜਾਂਦਾ। ਮੋਟਰ ਛੱਡੀ ਆ?
ਹੋਰ ਮੋਟਰ ਅੱਡੀ ਆ ਮੈਂ ਤਾਂ ਆਪਦੀ।
ਉਹ ਚੱਲ ਕੋਈ ਨਹੀਂ, ਲਾ ਲਾ ਬਈ ਯਾਰ। ਮੈਨੂੰ ਤਾਂ ਮੇਰੇ ਬਾਪੂ ਨੇ ਭੇਜਿਆ ਕਹਿੰਦਾ।
ਜਾ ਉਹ ਤੇਰੇ ਡੰਗ ਤੇ ਨਾ ਪਤੰਦਰੋਂ ਜਮੀ।
No, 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 no.
ਓਏ ਬਾਪੂ ਨਹੀਂ ਮੰਨਦਾ।
ਕੱਖ ਕਰ।